ਪਰਸੋਂ ਦੇ ਸਾਡੇ ਧਿਆਨ ਦੇ ਵਿੱਚ ਆਇਆ, ਪੁਲਿਸ ਵੱਲੋਂ ਸਵਿਫਟਲੀ ਐਕਸ਼ਨ ਕੀਤਾ ਗਿਆ। ਜਿਹੜੇ ਵੀ ਮੇਨ ਬਿੰਦੂ ਨੇ, ਉਹਨਾਂ ਤੇ ਜਿਹੜੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ। ਜਿੱਥੋਂ ਤੱਕ ਇਹਨਾਂ ਦੀ ਸਿਕਿਉਰਿਟੀ ਦਾ ਬੰਦੋਬਸਤ ਦੀ ਗੱਲ ਹੈਗੀ, ਉਹ ਅਸੀਂ ਐਕਸਟਰਾ ਜਿਹੜੀ ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਹੈ। ਕਈ ਜਿਹੜੇ ਹੈ ਇਨਵੈਸਟੀਗੇਸ਼ਨ 'ਚ ਇਹਨਾਂ ਦੇ ਇਸ ਕੇਸ ਦੇ ਮੁਤੱਲਕ ਜਿਹੜੇ ਹੈ ਪਹਿਲੂ ਸਾਹਮਣੇ ਆਏ ਨੇ, ਬੜੇ ਸੈਂਸਿਟਿਵ ਪਹਿਲੂ ਸਾਹਮਣੇ ਆਏ ਨੇ। ਅਸੀਂ ਉਹਨਾਂ ਸਾਰਿਆਂ ਦੀ ਜਿਹੜੀ ਹੈ ਤਫਤੀਸ਼ ਕਰ ਰਹੇ ਹਾਂ ਤੇ ਟਾਈਮਲੀ ਜਿਵੇਂ ਜਿਵੇਂ ਤੱਥ ਸਾਹਮਣੇ ਪੇਸ਼ ਹੋਣਗੇ, ਆਉਣਗੇ ਇਨਵੈਸਟੀਗੇਸ਼ਨ 'ਚ, ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਸਰ, ਥੋੜੀ ਜਿਹੀ ਇਹ ਡਿਟੇਲ ਦੱਸ ਦਿਓ ਵੀ ਇਹ ਮਸਲਾ ਕੀ ਸੀ, ਕਿਉਂ ਉਹਨਾਂ ਤੇ ਫਾਇਰਿੰਗ ਕੀਤੀ, ਬਸ ਇਹਨਾਂ ਦੇ।
ਜਿਹੜਾ ਇਹ ਥ੍ਰੈਟਨਿੰਗ ਜਿਹੜੀ ਕਾਲ ਆਈ ਹੈ, ਇਹ ਅਪ੍ਰੈਲ ਮਹੀਨੇ ਦੀ ਗੱਲ ਹੈ, ਜਿਹਦੇ ਵਿੱਚ ਇਹਨਾਂ ਤੋਂ ਐਕਸਟੋਰਸ਼ਨ ਜਿਹੜਾ ਹੈ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਦੇ ਸੰਬੰਧ 'ਚ ਇਹ ਕਾਲ ਹੋਈ ਸੀ ਤੇ ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਸੀ, ਸਿਕਿਉਰਿਟੀ ਵੀ ਪ੍ਰੋਵਾਈਡ ਕੀਤੀ ਗਈ ਸੀ ਤੇ ਕਾਫੀ ਹੱਦ ਤੱਕ ਜਿਹੜਾ ਹੈ ਇਹਨਾਂ ਦਾ ਜਿਹੜਾ ਹੈ 2-3 ਮਹੀਨੇ ਜਿਹੜੇ ਹੈ ਇਹਨਾਂ ਦਾ ਠੀਕ ਰਿਹਾ। ਤੇ ਕੱਲ ਕਿਉਂਕਿ ਇਹ ਥੋੜ੍ਹਾ ਜਿਹਾ ਅਵੇਸਲਾਪਨ ਵੀ ਸੀ ਤੇ ਥੋੜ੍ਹਾ ਜਿਹਾ ਜਿਹੜਾ ਕਹੀਏ ਕਿ ਟਾਰਗੇਟ ਜਿਹੜਾ ਸੀਗਾ ਉਹ ਈਜ਼ੀਲੀ ਅਪਰੋਚੇਬਲ ਹੋ ਗਿਆ, ਉਹਦੇ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਪਰੇਸ਼ਾਨੀ ਆਈ ਹੈ। ਅਦਰਵਾਈਜ਼ ਇਹ ਇਨਵੈਸਟੀਗੇਸ਼ਨ ਸ਼ੁਰੂ ਤੋਂ ਚੱਲ ਰਹੀ ਹੈ, ਅਪ੍ਰੈਲ ਤੋਂ ਹੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਕਾਫੀ ਹੱਦ ਤੱਕ ਜਿਹੜੀ ਹੈ।
ਸਰ, ਜਿਹਦੇ ਗੋਲੀ ਲੱਗੀ ਉਹਦੀ ਕੰਡੀਸ਼ਨ ਕੀ?
ਉਹ ਸਟੇਬਲ ਹੈ ਜੀ, ਉਹਨਾਂ ਉਹ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ।
ਮੰਗ ਕਿੰਨੇ ਦੀ ਕੀਤੀ ਗਈ ਸੀ ਇਹਨਾਂ ਵੱਲੋਂ?
ਇਹ ਕਾਫੀ ਕੁਝ ਕਿਹਾ ਗਿਆ ਹੈ ਜੀ ਇਹਦੇ ਵਿੱਚ, 1 ਕਰੋੜ ਵੀ ਕਿਹਾ ਗਿਆ, ਬੜਾ ਕੁਝ ਕਿਹਾ ਗਿਆ ਜੀ।
ਜਲਦ ਤੋਂ ਜਲਦ ਮਤਲਬ ਕਿ ਕਾਬੂ ਆਏ।
ਇਸ ਕੇਸ ਨੂੰ ਜਿਹੜਾ ਹੈ ਅਸੀਂ ਸ਼ੁਰੂ ਤੋਂ ਹੀ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਨੂੰ ਐਕਸਪੀਡਾਈਟ ਵੀ ਕੀਤਾ ਗਿਆ ਹੈ। ਜੋ ਜੋ ਇਹਦੇ ਪਹਿਲੂ ਜਿੱਥੇ ਜਿੱਥੇ ਇਹਦੇ ਨਾਲ ਜੁੜਦੇ ਨੇ, ਉਹ ਸਾਰੇ ਪਹਿਲੂ ਜਿਹੜੇ ਹੈਗੇ ਆ ਅਸੀਂ ਇਨਵੈਸਟੀਗੇਸ਼ਨ 'ਚ ਲੈ ਕੇ ਆ ਰਹੇ ਹਾਂ ਤੇ ਜਲਦੀ ਜਿਹੜਾ ਹੈ ਕੇਸ ਨੂੰ ਟ੍ਰੇਸ ਕਰਕੇ।
ਪਰਿਵਾਰ ਦੀ ਸਿਕਿਉਰਿਟੀ ਵਧਾਈ ਗਈ ਹੈ।
ਜਦੋਂ ਗੋਲੀ ਚੱਲੀ ਆ, ਉਸ ਵਕਤ ਸਿਕਿਉਰਿਟੀ ਇਹਨਾਂ ਦੇ ਨਾਲ ਨਹੀਂ ਸੀ?
ਇਹ ਸਾਰੇ ਜਿਹੜੀ ਚੀਜ਼ਾਂ ਹੈ ਚੈੱਕ ਕੀਤੀਆਂ ਜਾ ਰਹੀਆਂ ਨੇ ਕਿ ਉਹ ਸਿਕਿਉਰਿਟੀ, ਕਿਉਂਕਿ ਇਹ ਘਰ ਦੇ ਵਿੱਚ ਹੀ ਮੌਜੂਦ ਸੀਗੇ, ਜਿਹੜੀ ਦੁਕਾਨ ਹੈ ਇਹਨਾਂ ਦੀ ਬਿਲਕੁਲ ਨਾਲ ਘਰ ਦੇ ਹੈਗੀ, ਘਰ ਦੇ ਵਿੱਚ ਹੀ ਦੁਕਾਨ ਬਣੀ ਹੋਈ ਹੈ ਤੇ ਨਾਲ ਹੀ ਇਹਨਾਂ ਦੀ ਸਿਕਿਉਰਿਟੀ ਵੀ ਸੀ।
ਜੀ।
ਉਹ ਪਰਸਨ ਕਿੱਥੇ ਸੀ, ਕਰਾਊਡਡ, ਕਿਉਂਕਿ ਉਸ ਟਾਈਮ ਜਿਹੜਾ ਹੈ ਕਾਫੀ ਚਹਿਲ ਪਹਿਲ ਹੁੰਦੀ ਹੈ, ਲੋਕ ਵੀ ਸੀ, ਉਹ ਸਾਰੇ ਪਹਿਲੂ ਜਿਹੜੇ ਸਾਹਮਣੇ ਸਾਡੇ ਆਏ ਨੇ ਇਨਵੈਸਟੀਗੇਸ਼ਨ ਉਹਨਾਂ ਦੇ ਪਹਿਲੂ ਜਾ
ਨਾਲੇ ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਸਵਾਰ ਫਾਇਰਿੰਗ ਕਰਕੇ ਉੱਥੋਂ ਉਸੇ ਵੇਲੇ ਫਰਾਰ।
ਇਹ ਜਿਹੜੀ ਚੀਜ਼ ਆਈ ਹੈ ਉਹ ਬਿਲਕੁਲ ਰੁਕੇ ਨਹੀਂ ਹੈ, ਚੱਲਦੇ ਚੱਲਦੇ ਉਹਨਾਂ ਨੇ ਕਾਰਵਾਈ ਕੀਤੀ ਹੈ ਤੇ ਇਹ ਸਾਰੀ ਚੀਜ਼ ਜਿਹੜੀ ਚੈੱਕ ਕਰ ਰਹੇ ਹਾਂ ਅਸੀਂ, ਬੜੀ ਡੀਪਲੀ ਚੈੱਕ।
ਚੱਲਦੇ ਚੱਲਦੇ ਫਾਇਰਿੰਗ।